SAT SHRI AKAL JI ਸਾਰਿਆਂ ਨੂੰ, welcome back to my YouTube channel. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਜੀ ਇੱਕ ਇਹੋ ਜਿਹੀ ਚੀਜ਼, ਜਦੋਂ ਮੈਂ ਸਪੀਤੀ ਟ੍ਰਿਪ ਤੇ ਜਾਣ ਤੋਂ ਪਹਿਲਾਂ ਉਹ ਚੀਜ਼ ਬਾਏ ਕਰਕੇ ਲਿਆਇਆ ਸੀ। ਇਸ ਪ੍ਰੋਡਕਟ ਵਾਸਤੇ ਇੰਨੇ ਕੁ ਜ਼ਿਆਦਾ ਮੈਸੇਜ ਕਮੈਂਟ ਆਏ ਸੀ ਨਾ ਕਿ ਬਾਈ ਇਹ ਕਿੱਥੋਂ ਲਿਆ, ਕਿੰਨੇ ਦਾ ਲਿਆ, ਇਹਦਾ ਯੂਜ਼ ਕੀ ਹੈ, ਮਤਲਬ ਬਲਾ ਬਲਾ ਬਲਾ, ਬਹੁਤ ਕਮੈਂਟ ਸੀ ਯਾਰ। ਮੈਂ ਕਈ ਵੀਰਾਂ ਨੂੰ ਤਾਂ ਰਿਪਲਾਈ ਵੀ ਕੀਤੇ, ਕਈਆਂ ਨੂੰ ਮੈਂ ਰਿਪਲਾਈ ਨਹੀਂ ਸੀ ਕੀਤਾ। ਉਹਦਾ ਇੱਕ ਬਹੁਤ ਤਗੜਾ ਰੀਜ਼ਨ ਹੈ ਕਿ ਜਿਹੜੀ ਵੀ ਮੈਂ ਚੀਜ਼ ਲੈ ਕੇ ਆਉਣਾ ਆ, ਪਹਿਲਾਂ ਮੈਂ ਖੁਦ ਯੂਜ਼ ਕਰਦਾ ਆ, ਯੂਜ਼ ਕਰਨ ਤੋਂ ਬਾਅਦ ਮੈਂ ਉਹਦਾ ਰਿਵਿਊ ਜਿਹੜਾ ਦਿੰਦਾ ਆ ਕਿ ਹਾਂ ਬਾਈ ਇਹ ਫਾਇਦੇ 'ਚ ਹੈਗੀ ਆ, ਨਹੀਂ ਹੈਗੀ, ਜਾਂ ਮੰਨ ਲਓ ਮੇਰੇ ਪੈਸੇ ਲੱਗ ਗਏ ਆ, ਕਿਸੇ ਹੋਰ ਦੇ ਪੈਸੇ ਵਰਥ ਹੋ ਜਾਣ ਗੱਲ ਵੱਖਰੀ ਆ, ਜੇ ਵੇਸਟ ਹੋ ਗਏ ਤਾਂ ਥੋੜ੍ਹਾ ਜਿਹਾ ਕੰਮ ਔਖਾ ਹੋ ਜਾਂਦਾ ਆ। ਇਸ ਕਰਕੇ ਆਪਾਂ ਅੱਜ ਦੀ ਇਹ ਵੀਡੀਓ ਲੈ ਕੇ ਆਏ ਹਾਂ। ਹੁਣ ਥੰਬਨੇਲ ਟਾਈਟਲ ਤੋਂ ਤਾਂ ਤੁਸੀਂ ਦੇਖ ਲਿਆ ਵੀ ਉਹ ਪ੍ਰੋਡਕਟ ਕੀ ਹੈ। ਹੁਣ ਮੈਂ ਤੁਹਾਨੂੰ ਇੰਟਰੋਡਿਊਸ ਵੀ ਕਰਾ ਦਿੰਦਾ ਬਾਈ। ਇਹ ਤਾਂ ਨਾ ਕਹਿ ਲਓ ਵੀ ਇੱਕ ਵਰਦਾਨ ਆ ਉਹਨਾਂ ਬੰਦਿਆਂ ਵਾਸਤੇ ਜਿਹੜੇ ਬੰਦੇ ਟਰੈਵਲਿੰਗ ਕਰਦੇ ਆ, ਆਫ ਰੋਡਿੰਗ ਕਰਦੇ ਆ, ਜਾਂ ਵੱਡੇ ਵੱਡੇ ਜਿਨ੍ਹਾਂ ਦੇ ਫਾਰਮ ਵੀ ਆ, ਜਿਨ੍ਹਾਂ ਨੂੰ ਈਜ਼ੀ ਕਮਿਊਨੀਕੇਸ਼ਨ ਦੀ ਲੋੜ ਆ, ਇਹ ਉਹਨਾਂ ਵਾਸਤੇ ਆ ਬਾਈ ਡਿਵਾਈਸ। ਇਹਨੂੰ ਕਹਿੰਦੇ ਆ ਵਾੱਕੀ ਟਾਕੀ। ਇਹ ਕਈ ਤਰੀਕੇ ਦਾ ਆਉਂਦਾ ਆ, ਡਿਫਰੈਂਟ ਡਿਫਰੈਂਟ ਇਹਦੇ ਮਤਲਬ ਇਹਦੇ 'ਚ ਜਿਹੜੇ ਆ ਫੀਚਰਸ ਹੁੰਦੇ ਆ, ਡਿਫਰੈਂਟ ਡਿਫਰੈਂਟ ਇਹਨਾਂ ਦੇ ਪ੍ਰਾਈਸ ਹੁੰਦੇ ਆ, ਤੇ ਬ੍ਰਾਂਡ ਵੀ ਬਹੁਤ ਨੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਚੱਪਲ ਤੋਂ ਲੈ ਕੇ ਹਵਾਈ ਜਹਾਜ਼ ਸਾਰਿਆਂ ਦੇ ਬ੍ਰਾਂਡ ਇੰਨੇ ਕੁ ਜ਼ਿਆਦਾ ਹੈ ਨਾ, ਜੇ ਤੁਸੀਂ ਲੱਭਣ ਜਾਓਗੇ ਤੁਸੀਂ ਇੱਕ ਵਾਰੀ ਤਾਂ ਆਪ ਹੀ ਕਨਫਿਊਜ਼ ਹੋਣਾ ਬਈ ਯਾਰ ਚੀਜ਼ ਕਿਹੜੀ ਲਈਏ। ਫਿਰ ਕੰਮ ਕੀ ਆਉਂਦਾ, ਗੂਗਲ ਬਾਬਾ। ਮੈਂ ਪਹਿਲਾਂ ਉਸ ਇਸ ਚੀਜ਼ ਬਾਰੇ ਗੱਲ ਕਰਨੀ ਹੈ ਜੋ ਮੈਂ ਯੂਜ਼ ਕਰ ਰਿਹਾ ਆ, ਬ੍ਰਾਂਡ ਕਿਹੜਾ ਆ, ਕਿੰਨੇ ਦਾ ਮਿਲਿਆ ਸੀ, ਕਿੱਥੇ ਦਾ ਬਣਿਆ ਹੋਇਆ ਆ, ਲੀਗਲ ਹੈ ਕਿ ਇਲੀਗਲ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਇਹਦਾ ਬ੍ਰਾਂਡ। ਇਹਦਾ ਬ੍ਰਾਂਡ ਹੈਗਾ ਜੀ ਬਰੂਟ ਫੋਰਸ ਤੇ ਮਾਡਲ ਹੈਗਾ ਇਹਦਾ ਜ਼ੀਰੋ ਜ਼ੀਰੋ ਵਨ ਆਈ, ਠੀਕ ਹੈ ਜੀ। ਇਹ ਸਭ ਤੋਂ ਟੌਪ ਜਿਹੜਾ ਇਹਨਾਂ ਦਾ ਮਾਡਲ ਉਸ ਟਾਈਮ ਤੱਕ ਦਾ ਸੀਗਾ ਜਦੋਂ ਅਸੀਂ ਸਪੀਤੀ ਗਏ ਸੀ। ਹੁਣ ਤਾਂ ਇੱਕ ਹੋਰ ਮਾਡਲ ਆ ਗਿਆ ਆ, ਉਹ ਕਿਸੇ ਨੈਕਸਟ ਵੀਡੀਓ 'ਚ ਆਪਾਂ ਇੰਟਰੋਡਿਊਸ ਕਰਾ ਦਾਂਗੇ ਤੁਹਾਡੇ ਨਾਲ। ਸੋ ਇਹਦੀ ਜਿਹੜੀ ਔਨ ਚਾਰਟ ਜਿਹੜੀ ਦੱਸਿਆ ਜਾਂਦਾ, ਇਹਦੀ ਰੇਂਜ ਹੈਗੀ ਜੀ ਛੇ ਕਿਲੋਮੀਟਰ ਦੀ। ਇਸ ਟਾਈਮ ਆਪਾਂ ਨੂੰ ਕੋਸਟ ਕੀਤਾ ਸੀ ਲਗਭਗ ਛੇ ਤੋਂ ਸੱਤ ਹਜ਼ਾਰ ਰੁਪਏ ਦੇ ਵਿੱਚ ਵਿੱਚ, ਠੀਕ ਹੈ ਜੀ। ਤੇ ਬਹੁਤ ਸੋਹਣਾ ਪ੍ਰੋਡਕਟ ਲੱਗਿਆ ਕਿਉਂਕਿ ਮੈਂ ਕਾਫੀ ਜ਼ਿਆਦਾ ਰਿਵਿਊਜ਼ ਦੇਖੇ, ਇਹਨਾਂ ਬਾਰੇ ਪਤਾ ਕੀਤਾ, ਤਾਂ ਮੈਂ ਇਹ ਚੀਜ਼ ਬਾਏ ਕੀਤੀ ਸੀਗੀ। ਇਹਦੀ ਜਿਹੜੀ ਚਾਰਟ ਦੇ ਉੱਪਰ ਰੇਂਜ ਦੱਸੀ ਹੋਈ ਆ ਉਹ ਛੇ ਕਿਲੋਮੀਟਰ ਦੱਸੀ ਹੋਈ ਹੈ ਜੀ, ਪਰ ਇਹ ਉਸ ਤੋਂ ਵੀ ਜ਼ਿਆਦਾ ਕੰਮ ਕਰ ਦਿੰਦਾ ਖੁੱਲ੍ਹੇ ਏਰੀਏ 'ਚ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਜਦੋਂ ਬਿਲਡਿੰਗਸ ਵਗੈਰਾ ਜਾਂ ਕੋਈ ਬਿਜ਼ੀ ਏਰੀਆ, ਉੱਥੇ ਤਾਂ ਚਲੋ ਇਹ ਇੰਨਾ ਰਿਲਾਇਬਲ ਨਹੀਂ ਰਹਿੰਦਾ, ਲੰਬੇ ਦੂਰੀ 'ਚ ਥੋੜ੍ਹੀ ਜਿਹੀ ਤਾਂ ਬਹੁਤ ਰਿਲਾਇਬਲ ਆ, ਠੀਕ ਹੈ। ਵੀ ਜੋ ਇਹਦੀ ਰੇਂਜ ਦੱਸੀ ਮੈਂ ਉਸ ਅਕੋਰਡਿੰਗ ਤੁਹਾਡੇ ਨਾਲ ਗੱਲ ਕਰ ਰਿਹਾ। ਤੇ ਕਰਦੇ ਕਰਦੇ ਆਪਾਂ ਇਹਨੂੰ ਇੰਨਾ ਕੁ ਯੂਜ਼ ਕਰ ਲਿਆ ਕਿ ਹੁਣ ਤਾਂ ਇਹਦੀ ਰਗ ਰਗ ਤੋਂ ਵਾਕਿਫ ਹੋ ਗਏ ਆਪਾਂ, ਠੀਕ ਹੈ। ਸਪੀਤੀ ਦੇ ਟਾਈਮ ਤੇ ਸਾਨੂੰ ਇਹਦੀ ਜ਼ਰੂਰਤ ਤਾਂ ਮਹਿਸੂਸ ਹੋਈ ਸੀ। ਮੇਨ ਸਾਨੂੰ ਕੀ, ਜਿਹੜਾ ਵੀ ਬੰਦਾ ਇਹਨੂੰ ਬਾਏ ਕਰਦਾ ਉਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਹੈ, ਜਿਹੇ ਜਿਹੇ ਏਰੀਏ 'ਚ ਆਪਾਂ ਖੜ੍ਹੇ ਹਾਂ ਤੁਸੀਂ ਦੇਖ ਸਕਦੇ ਆ, ਇਸ ਏਰੀਏ 'ਚ ਮੋਬਾਈਲ ਦਾ ਨੈਟਵਰਕ ਕਿਤੇ ਕਿਤੇ ਕੰਮ ਬਿਲਕੁਲ ਹੀ ਨਹੀਂ ਕਰਦਾ, ਤੇ ਜੇ ਇੱਥੇ ਕੰਮ ਵੀ ਕਰੇਗਾ ਤੇ ਤੁਹਾਨੂੰ ਐਗਜ਼ੈਕਟ ਪਤਾ ਹੀ ਨਹੀਂ ਲੱਗੂਗਾ ਸਾਹਮਣੇ ਵਾਲੇ ਨੇ ਤੁਹਾਨੂੰ ਕੀ ਕਿਹਾ ਕੀ ਨਹੀਂ ਕਿਹਾ। ਤੇ ਸੋ ਇਹ ਹੈ ਜੀ ਬ੍ਰਾਂਡ ਜਿਹੜਾ ਬਰੂਟ ਫੋਰਸ ਜੋ ਮੈਂ ਤੁਹਾਨੂੰ ਦੱਸਿਆ, ਇਹ ਇਕੱਲੇ ਵਾਕੀ ਨਹੀਂ ਬਣਾਉਂਦਾ, ਇਹ ਹੋਰ ਵੀ ਕਈ ਆਈਟਮਾਂ ਬਣਾਉਂਦਾ, ਜਿਵੇਂ ਕਿ ਸਨੋ ਚੇਨ ਹੋ ਗਈਆਂ, ਜੈਰੀ ਕੈਨਸ ਹੋ ਗਏ, ਹੋਰ ਵੀ ਕਾਫੀ ਪ੍ਰੋਡਕਟ ਲਿਸਟ ਹੈ ਜੋ ਮੇਰੇ ਕੋਲ ਇਸ ਟਾਈਮ ਮੈਂ ਤੁਹਾਨੂੰ ਗਿਣਾ ਨਹੀਂ ਸਕਦਾ, ਇੰਨੇ ਪ੍ਰੋਡਕਟ ਹੈ ਇਹਨਾਂ ਦੇ, ਠੀਕ ਹੈ। ਸੋ ਹੁਣ ਗੱਲ ਪ੍ਰਾਈਸ ਤੁਹਾਨੂੰ ਦੱਸਤਾ ਸੀ ਮੈਂ ਇਹਦਾ, ਰਿਲਾਇਬਿਲਟੀ ਵੀ ਤੁਹਾਨੂੰ ਦੱਸਤੀ ਹੈ, ਠੀਕ ਹੈ। ਔਰ ਫਿਰ ਆਉਂਦਾ ਹੈ ਵੀ ਇਹਨੂੰ ਹੀ ਕਿਉਂ ਬਾਏ ਕੀਤਾ, ਮਾਰਕੀਟ 'ਚ ਆਪਸ਼ਨ ਹੋਰ ਵੀ ਬਹੁਤ ਸੀਗੇ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਸਭ ਤੋਂ ਜ਼ਿਆਦਾ ਰੇਂਜ ਵਾਲਾ ਜੋ ਮੈਂ ਯੂਜ਼ ਕੀਤਾ, ਮੈਂ ਤੁਹਾਨੂੰ ਉਹ ਦੱਸ ਰਿਹਾ, ਸਭ ਤੋਂ ਜ਼ਿਆਦਾ ਰੇਂਜ ਵਾਲਾ ਲੀਗਲ ਵਾੱਕੀ ਟਾਕੀ ਹੈ। ਇਹ 'ਚ ਤੁਹਾਨੂੰ ਇੱਕ ਸਰਟੀਫਿਕੇਟ ਮਿਲੂਗਾ, ਭਾਰਤ ਸਰਕਾਰ ਤੋਂ ਪਾਸ ਹੋਇਆ ਹੋਇਆ ਆ। ਇਹਦੇ 'ਚ ਕੋਈ ਤੁਹਾਨੂੰ ਇਦਾਂ ਨਹੀਂ ਆ ਵੀ ਯਾਰ ਕਿਤੇ ਰੋਕ ਲੂਗਾ ਕੋਈ ਪੁਲਿਸ ਵਾਲਾ, ਦਿੱਕਤ ਕਰੂਗਾ, ਪ੍ਰਸ਼ਾਸਨ ਦੀ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ ਹੈਗੀ, ਫੁੱਲੀ ਲੀਗਲ ਆ ਇਹ। ਕਿਉਂਕਿ ਜਦੋਂ ਕੰਪਨੀ ਨੇ ਸਾਨੂੰ ਲਿਖ ਕੇ ਦਿੱਤਾ ਆ ਤਾਂ ਫਿਰ ਲੀਗਲ ਤਾਂ ਮੰਨਣਾ ਹੀ ਪੈਣਾ ਨਾ, ਉਹਨਾਂ ਦੇ ਵੀ ਕੋਈ ਕ੍ਰਾਈਟੇਰੀਆਜ਼ ਹੁੰਦੇ ਆ, ਠੀਕ ਹੈ, ਉਸ ਹਿਸਾਬ ਨਾਲ। ਤੇ ਫਾਇਦਾ ਜਿਹੜਾ ਆ ਉਹ ਇਹੋ ਜਿਹੇ ਏਰੀਏ 'ਚ ਬਹੁਤ ਜ਼ਿਆਦਾ ਆ। ਇਹ ਸਾਡਾ ਆਫ ਰੋਡਿੰਗ ਦਾ ਪਰਪਸ ਹੋ ਗਿਆ। ਮੈਂ ਕਹਿੰਦਾ ਜਿਹੜੇ ਆਫ ਰੋਡਿੰਗ ਕਰਦੇ ਆ, ਟਰੈਵਲ ਕਰਦੇ ਆ, ਉਹਨਾਂ ਲਈ ਤਾਂ ਇਹ ਮਸਟ ਆ, ਉਹਨਾਂ ਨੂੰ ਚਾਹੀਦੀ ਹੈ ਇਹ ਚੀਜ਼। ਬਾਕੀ ਜਿਨ੍ਹਾਂ ਦੇ ਵੱਡੇ ਫਾਰਮ ਆ ਜਾਂ ਵੱਡੇ ਬਿਜ਼ਨਸ ਆ, ਕੋਈ ਵੇਅਰ ਹਾਊਸਿਸ ਆ, ਉਹਨਾਂ 'ਚ ਵੀ ਇਹ ਚੀਜ਼ ਯੂਜ਼ ਕੀਤੀ ਜਾਂਦੀ ਹੈ। ਤੇ ਇਹਦੀ ਵੀ ਜਿਹੜੀ ਤੁਹਾਨੂੰ ਕੋਸਟ ਦੱਸੀ ਆ, ਛੇ ਤੋਂ ਸੱਤ ਹਜ਼ਾਰ ਕੋਸਟ ਕੀਤਾ ਸੀ ਮੈਨੂੰ ਇਹ, ਠੀਕ ਹੈ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਨਾ ਵੀ ਇਹ ਕਿੰਨੇ ਪ੍ਰਾਈਸ ਤੋਂ ਸ਼ੁਰੂ ਹੋ ਜਾਂਦਾ, ਬਰੂਟ ਫੋਰਸ ਦੀ ਗੱਲ ਨਹੀਂ ਕਰੂੰਗਾ, ਚਾਈਨੀਜ਼ 'ਚ ਆ ਜਾਓ, ਬਾਇਓਫੈਂਗ ਕਰਕੇ ਇੱਕ ਬ੍ਰਾਂਡ ਆਉਂਦਾ ਆ, ਠੀਕ ਹੈ, ਅਠਾਰਾਂ ਪੰਦਰਾਂ ਸੌ ਅਠਾਰਾਂ ਸੌ ਤੋਂ ਹੀ ਸ਼ੁਰੂ ਹੋ ਜਾਂਦਾ ਪੇਅਰ ਉਹਦਾ, ਠੀਕ ਹੈ। ਤੇ ਇਹਦੀ ਫਿਰ ਰੇਂਜ ਉੱਪਰ ਤੀਹ ਪੈਂਤੀ ਹਜ਼ਾਰ ਤੱਕ ਵੀ ਹੈਗੀ ਆ, ਜੋ ਨੈਕਸਟ ਲੈਵਲ ਤੱਕ ਜਾਂਦੇ ਆ ਜਦੋਂ ਆਪਾਂ, ਠੀਕ ਹੈ। ਇਹਦੇ ਇਕੱਲੇ ਵਾਕੀ ਨਹੀਂ ਹੁੰਦੇ, ਫਿਰ ਬੇਸ ਸਟੇਸ਼ਨ ਵੀ ਆ ਜਾਂਦੇ ਆ ਜਿਹੜੇ ਗੱਡੀਆਂ 'ਚ ਲੱਗਦੇ ਆ। ਇਹ ਲੀਗਲ ਆ, ਠੀਕ ਹੈ। ਜੋ ਬ੍ਰਾਂਡ ਤੇ ਮੈਂ ਟਰਸਟ ਕੀਤਾ ਮੈਂ ਤੁਹਾਨੂੰ ਉਹ ਦੱਸ ਰਿਹਾ। ਬਹੁਤ ਸਾਰੇ ਇਹਦੇ 'ਚ ਇਲੀਗਲ ਵੀ ਆਉਂਦੇ ਆ, ਕਿਉਂਕਿ ਕਿਸੇ ਵੀ ਕੰਟਰੀ ਦਾ ਕੋਈ ਨਾ ਕੋਈ ਇੱਕ ਕਹਿੰਦੇ ਨਾ ਮਾਪਦੰਡ ਹੁੰਦਾ ਹੈ ਜਿੱਥੋਂ ਤੁਸੀਂ ਬਾਹਰ ਨਹੀਂ ਜਾ ਸਕਦੇ। ਸੋ ਇਹ ਕੰਪਨੀ ਇੰਡੀਅਨ ਬੇਸਡ ਆ, ਤਾਂ ਮੈਂ ਇਹਨੂੰ ਬਾਏ ਕੀਤਾ ਸੀਗਾ। ਰਿਲਾਇਬਿਲਟੀ ਦੀ ਗੱਲ ਕਰਾਂ, ਇਹਦਾ ਕੱਲਾ ਕੱਲਾ ਪਾਰਟ ਤੁਹਾਨੂੰ ਮਿਲ ਜੂ। ਸਪੋਜ਼ ਕਰੋ ਇਹਦਾ ਪਿੱਛੋਂ ਬੈਟਰੀ ਤੁਹਾਡੇ ਕੋਲ ਡਿੱਗ ਗਈ, ਖਰਾਬ ਹੋ ਗਈ, ਇਹ ਵੀ ਤੁਹਾਨੂੰ ਮਿਲ ਜੂਗੀ। ਸੁੱਚ ਖਰਾਬ ਹੋ ਗਿਆ, ਐਂਟੀਨਾ ਕੁਝ ਹੋ ਗਿਆ, ਅੰਦਰੋਂ ਕੋਈ ਚੱਕਰ ਪੈ ਗਿਆ, ਇਹ ਰਿਪੇਅਰਿੰਗ ਇੰਨੀ ਕੁ ਜ਼ਿਆਦਾ ਸੌਖੀ ਹੈ ਇਹਦੀ ਕਿ ਹਾਂ ਬਈ ਸਾਨੂੰ ਵੀ ਮਹਿਸੂਸ ਨਹੀਂ ਹੁੰਦਾ ਵੀ ਹਾਂ ਯਾਰ ਇੰਨੇ ਪੈਸੇ ਲਾ ਕੇ ਜੇ ਚੀਜ਼ ਕੱਲ੍ਹ ਨੂੰ ਖਰਾਬ ਹੋ ਗਈ ਤਾਂ ਉਹ ਕਬਾੜ 'ਚ ਨਹੀਂ ਸਿੱਟਣੀ, ਤੁਸੀਂ ਦੁਬਾਰਾ ਰਿਪੇਅਰ ਕਰਾ ਕੇ ਇਹਨੂੰ ਚਲਾ ਸਕਦੇ ਹੋ। ਕਿਉਂਕਿ ਬਾਈ ਇੰਨੀਆਂ ਮਹਿੰਗੀਆਂ ਚੀਜ਼ਾਂ ਦੁੱਖ ਦਿੰਦੀਆਂ ਜਦੋਂ ਇਹ ਖਰਾਬ ਹੋ ਜਾਂਦੀਆਂ ਤੇ ਦੁਬਾਰਾ ਚੱਲਦੀਆਂ ਨਹੀਂ। ਹੁਣ ਗੱਲ ਕਰਦੇ ਹਾਂ ਜੀ ਇਹਦੇ 'ਚ ਫੀਚਰਸ ਕੀ ਮਿਲ ਜਾਂਦੇ ਆ ਆਪਾਂ ਨੂੰ। ਇਹਦੇ 'ਚ ਤੁਹਾਨੂੰ ਸੋਲਾਂ ਚੈਨਲ ਮਿਲ ਜਾਂਦੇ ਆ, ਅਲੱਗ-ਅਲੱਗ ਚੈਨਲ ਤੁਸੀਂ ਸੈੱਟ ਕਰ ਸਕਦੇ ਹੋ ਜੇ ਆਫਿਸ ਵਰਕ 'ਚ ਯੂਜ਼ ਕਰਨਾ ਆ। ਟਰੈਵਲਿੰਗ ਪਰਪਸ 'ਚ ਤਾਂ ਤੁਹਾਡਾ ਇੱਕ ਹੀ ਚੈਨਲ ਕੰਮ ਆਉਂਦਾ ਆ, ਚਾਹੇ ਇੱਕ ਇੱਕ ਤੋਂ ਲੈ ਕੇ ਸੋਲਾਂ ਤੱਕ ਜਿਹੜਾ ਮਰਜ਼ੀ ਸਿਲੈਕਟ ਕਰ ਲਓ। ਜੇ ਇਹਦੀ ਫ੍ਰੀਕੁਐਂਸੀ ਵੀ ਮੈਚ ਹੋ ਜਾਂਦੀ ਆ, ਠੀਕ ਹੈ। ਜੇ ਹੋਰ ਵੀ ਕਿਸੇ ਬ੍ਰਾਂਡ ਦਾ ਕਿਸੇ ਕੋਲ ਹੈਗਾ ਆ ਤਾਂ ਇਦਾਂ ਨਹੀਂ ਆ ਵੀ ਜਿਹੜਾ ਤੁਸੀਂ ਬ੍ਰਾਂਡ ਲੈ ਲਿਆ ਉਹ ਇੱਕੋ ਹੀ ਬਸ ਉਹੀ ਪੇਅਰ ਚੱਲੂਗਾ। ਹੋਰ ਵੀ ਜੇ ਪੇਅਰ ਤੁਸੀਂ ਕਨੈਕਟ ਕਰਨੇ ਆ ਤੇ ਇੰਟਰਨੈਟ ਤੋਂ ਇਹਦੀ ਫ੍ਰੀਕੁਐਂਸੀ ਪਤਾ ਕਰਕੇ ਉਹ ਮੈਚ ਕਰਕੇ ਆਪਾਂ ਇਹਨੂੰ ਚਲਾ ਸਕਦੇ ਆ। ਇਹਦੇ ਨਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਹੋਰ ਵੀ ਬ੍ਰਾਂਡ ਜਿਹੜੇ ਆ ਉਹ ਕਨੈਕਟ ਹੋ ਜਾਂਦੇ ਆ, ਵਿੱਚ ਫ੍ਰੀਕੁਐਂਸੀ ਲੱਭਣੀ ਪੈਂਦੀ ਆ, ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਆ। ਇਹ ਵਾਕੀ ਟਾਕੀ ਜਿਹੜਾ ਕਿਸੇ ਵੀ ਬ੍ਰਾਂਡ ਨਾਲ ਕੰਪੈਟੀਬਲ ਹੋ ਜਾਂਦਾ ਆ, ਤੁਸੀਂ ਯੂਜ਼ ਕਰ ਸਕਦੇ ਹੋ, ਕਿਉਂਕਿ ਹਰ ਗਰੁੱਪ ਦਾ ਇੱਕ ਵੱਖਰਾ ਹੀ ਹੋ ਜਾਂਦਾ। ਜਿੱਦਾਂ ਹੁਣ ਸਾਡਾ ਗਰੁੱਪ ਹੈ, ਸਾਡੇ ਕੋਲ ਬਰੂਟ ਫੋਰਸ ਹੀ ਹੈ, ਬਾਹਰੋਂ ਕੋਈ ਮੁੰਡਾ ਆਉਂਦਾ ਆ, ਕਿਸੇ ਕੋਲ ਬਾਇਓਫੈਂਗ ਹੁੰਦਾ ਆ, ਜਾਂ ਹੋਰ ਵੀ ਕਈ ਬ੍ਰਾਂਡ ਆਉਂਦੇ ਆ ਜਿਹੜੇ ਆਪਾਂ ਨੂੰ ਇਹਦੀ ਫ੍ਰੀਕੁਐਂਸੀ ਦੇਖ ਕੇ ਮੈਚ ਕਰਕੇ ਚਲਾਉਣੇ ਪੈਂਦੇ ਆ, ਠੀਕ ਹੈ। ਮਤਲਬ ਈਜ਼ੀ ਕਮਿਊਨੀਕੇਸ਼ਨ 'ਚ, ਰਿਲਾਇਬਿਲਟੀ 'ਚ, ਪ੍ਰਾਈਸ ਦੇ ਵਾਈਜ਼, ਰਿਪੇਅਰਿੰਗ ਸਾਰਾ ਕੁਝ ਕਰਕੇ ਮੈਨੂੰ ਇੰਡੀਅਨ ਬੇਸਡ ਵਾਕੀ ਟਾਕੀ ਵਧੀਆ ਲੱਗਦੇ ਆ। ਮੇਰੇ ਕਹੇ ਤੇ ਨਾ ਜਾਓ, ਤੁਸੀਂ ਬਰੂਟ ਫੋਰਸ ਲੈਣਾ ਬਰੂਟ ਫੋਰਸ ਲੈ ਸਕਦੇ ਹੋ, ਹੋਰ ਵੀ ਬਹੁਤ ਕੰਪਨੀਆਂ ਆਉਂਦੀਆਂ, ਸੰਚਾਰ ਆਉਂਦੀ ਆ, ਇਦਾਂ ਦੇ ਕਾਫੀ ਬ੍ਰਾਂਡ ਆ, ਤੁਸੀਂ ਗੂਗਲ ਤੇ ਜਾ ਕੇ ਸਰਚ ਕਰ ਸਕਦੇ ਹੋ। ਪਰ ਮੈਂ ਇਹ ਯੂਜ਼ ਕੀਤਾ, ਮੈਂ ਤੁਹਾਨੂੰ ਤਾਂ ਦੱਸ ਰਿਹਾ ਆ। ਇਹਦੇ 'ਚ ਇੱਕ ਹੋਰ ਫੀਚਰ ਆ ਜੋ ਬਰੂਟ ਫੋਰਸ 'ਚ ਮੈਂ ਮਤਲਬ ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਾਇਆ ਸੀ, ਪਰ ਮੈਨੂੰ ਹੋਰ ਕਿਸੇ ਬ੍ਰਾਂਡ ਦਾ ਨਹੀਂ ਪਤਾ, ਠੀਕ ਹੈ। ਇਹਦੇ 'ਚ ਕੀ ਹੁੰਦਾ ਹੈ, ਜਿੱਦਾਂ ਮੰਨ ਲਓ ਤੁਹਾਡਾ ਕਰੂ ਹੈ, ਮੰਨ ਲਓ ਚੌਦਾਂ ਮੈਂਬਰ ਜਾਂ ਦਸ ਮੈਂਬਰ ਆ ਜਾਂ ਦੋ ਮੈਂਬਰ ਵੀ ਆ, ਤੁਸੀਂ ਚਾਹੁੰਦੇ ਹੋ ਵੀ ਸਾਡੀ ਫ੍ਰੀਕੁਐਂਸੀ ਜਿਹੜੀ ਹੈ ਕੋਈ ਹੋਰ ਵਾਕੀ ਟਾਕੀ ਨਾ ਫੜੇ। ਉਹਦੇ 'ਚ ਕੀ ਹੁੰਦਾ, ਤੁਸੀਂ ਆਪਦੀ ਫ੍ਰੀਕੁਐਂਸੀ ਲੌਕ ਕਰ ਸਕਦੇ ਹੋ ਲੈਪਟਾਪ ਤੇ ਇਹਨੂੰ ਕਨੈਕਟ ਕਰਕੇ। ਇਹਦੀ ਕੇਬਲ ਆਉਂਦੀ ਆ, ਐਸ ਪੀ ਔਰ ਮਾਈਕ ਇਹਦੇ ਉੱਪਰ ਲਿਖਿਆ ਹੋਇਆ ਹੈ। ਇਹ ਜਦੋਂ ਤੁਸੀਂ ਇਹਨੂੰ ਲਾਓਗੇ ਤੇ ਇਹਦੇ ਥੱਲੇ ਜਿਹੜੇ ਆ ਦੋ ਪੋਰਟ ਮਿਲਨੇ ਆ ਤੁਹਾਨੂੰ, ਇੱਕ ਕੇਬਲ ਆਉਂਦੀ ਆ, ਉਹ ਐਕਸਟਰਾ ਤੁਹਾਨੂੰ ਲੈਣੀ ਪੈਂਦੀ ਆ। ਉਹ ਤੁਹਾਨੂੰ ਲੌਕ ਕਰਕੇ ਕੰਪਨੀ ਵਾਲੇ ਵੀ ਦੇ ਸਕਦੇ ਆ, ਚਾਹੇ ਬਰੂਟ ਫੋਰਸ ਆ ਜਾਂ ਹੋਰ ਜੇ ਕਿਸੇ ਚ ਆਉਂਦਾ ਹੈ ਤਾਂ ਉਹ ਵੀ ਦੇ ਸਕਦੇ ਆ। ਉਹ ਤੁਹਾਨੂੰ ਤੁਸੀਂ ਉਹਨਾਂ ਨੂੰ ਰਿਕੁਆਇਰ ਕਰ ਦਿਓ ਵੀ ਹਾਂ ਯਾਰ ਆਪਾਂ ਨੂੰ ਆਹ ਚੀਜ਼ ਚਾਹੀਦੀ ਹੈ, ਉਹਨਾਂ ਨੇ ਐਜ਼ it is ਤੁਹਾਨੂੰ ਉਹ ਚੀਜ਼ ਡਿਲੀਵਰ ਕਰ ਦੇਣੀ ਹੈ। ਜਿਹੜਾ ਫ੍ਰੀਕੁਐਂਸੀ ਲੌਕ ਵਾਲਾ ਇਹਦਾ ਫੀਚਰ ਹੈ ਨਾ, ਮੈਂ ਉਹ ਤੁਹਾਨੂੰ ਰਿਕਮੈਂਡ ਨਹੀਂ ਕਰਦਾ। ਉਹਦਾ ਇੱਕ ਸਭ ਤੋਂ ਵੱਡਾ ਰੀਜ਼ਨ ਪਤਾ ਕੀ ਹੈ? ਜਦੋਂ ਵੀ ਤੁਸੀਂ ਵਾਕੀ ਟਾਕੀ ਤਾਂ ਲੈਣਾ ਹੀ ਉਦੋਂ ਆ, ਬੰਦੇ ਨੇ ਯੂਜ਼ ਹੀ ਉਦੋਂ ਕਰਨਾ ਜਦੋਂ ਉਹਨੂੰ ਪਤਾ ਜਾਂ ਤਾਂ ਮੈਂ ਕਿਸੇ ਲੌਂਗ ਟ੍ਰਿਪ ਤੇ ਚੱਲਿਆ ਜਿੱਥੇ ਮੋਬਾਈਲ ਵਰਕ ਨਹੀਂ ਕਰਦਾ, ਨੈਟਵਰਕ ਨਹੀਂ ਆਉਂਦੇ ਹੈ ਨਾ, ਜਾਂ ਇਹੋ ਜਿਹੇ ਕਿਸੇ ਏਰੀਏ 'ਚ ਆ ਰਹੇ ਆ ਆਫ ਰੋਡਿੰਗ ਕਰਨ ਵਾਸਤੇ, ਠੀਕ ਹੈ। ਉਹਦੇ 'ਚ ਕੀ ਹੋਊਗਾ ਸਿਸਟਮ ਕਿ ਜਿੱਦਾਂ ਮੰਨ ਲਓ ਤੁਸੀਂ ਫ੍ਰੀਕੁਐਂਸੀ ਲੌਕ ਕਰਾ ਲਈ, ਤੁਸੀਂ ਕਿਤੇ ਫਸ ਗਏ ਹੋ, ਤੁਹਾਨੂੰ ਨੀਅਰ ਬਾਏ ਕੋਈ ਵੀ ਜੇ ਕੋਈ ਗਰੁੱਪ ਆ, ਮੰਨ ਲਓ ਹੁਣ ਇਸ ਤੋਂ ਤੁਹਾਨੂੰ ਪਿਛਲੇ ਪਹਾੜੀ 'ਤੇ ਦਿਖ ਰਿਹਾ ਵੀ ਉੱਥੇ ਕੋਈ ਗਰੁੱਪ ਹੈਗਾ, ਤੁਸੀਂ ਕੰਟੈਕਟ ਕਰਨਾ ਆ, ਆਵਾਜ਼ ਮਾਰੋਗੇ ਨਹੀਂ ਸੁਣਦਾ, ਗੱਡੀਆਂ ਦੀ ਆਵਾਜ਼ 'ਚ ਬੰਦਾ ਆਪਦੇ ਉੱਚ ਨਹੀਂ ਸੁਣਦਾ, ਫੋਨ ਲੱਗਦੇ ਨਹੀਂ ਪਏ, ਠੀਕ ਹੈ, ਤੁਸੀਂ ਹੈਲਪ ਨਹੀਂ ਬੁਲਾ ਸਕਦੇ। ਤੇ ਇਹਨੂੰ ਕੀ ਕਰੋਗੇ, ਜੇ ਤੁਸੀਂ ਇਹਦੇ ਜਿੱਦਾਂ ਮੰਨ ਲਓ ਸੋਲਾਂ ਚੈਨਲ ਹੈ, ਇਕੱਲੇ ਇਕੱਲੇ ਚੈਨਲ ਤੇ ਤੁਸੀਂ ਕਰਕੇ ਇਹਦੇ 'ਚ ਕਮਾਂਡ ਦੇ ਕੇ ਦੇਖ ਸਕਦੇ ਹੋ। ਜੇ ਨੀਅਰ ਬਾਈ ਕੋਈ ਗਰੁੱਪ ਹੋਊਗਾ, ਉਹਨਾਂ ਦੇ ਵਾਕੀ ਚੱਲਦੇ ਹੋਣਗੇ, ਤੇ ਚਾਂਸ ਹੁੰਦੇ ਆ ਕਿ ਤੁਸੀਂ ਈਜ਼ੀਲੀ ਮਤਲਬ ਇੱਥੋਂ ਬਾਹਰ ਨਿਕਲ ਸਕਦੇ ਹੋ। ਮਤਲਬ ਕੋਈ ਵੀ ਜਿਹੜੀ ਤੁਹਾਡੀ ਪ੍ਰੋਬਲਮ ਆ ਉਹਨੂੰ ਕੋਈ ਨਾ ਕੋਈ ਬੰਦਾ ਸੁਣ ਸਕਦਾ ਜੇ ਤੁਸੀਂ ਇਹ ਆਪਣਾ ਫੀਚਰ ਔਨ ਰੱਖਦੇ ਹੋ ਤੇ, ਠੀਕ ਹੈ। ਕਿਉਂਕਿ ਜਿਹੜਾ ਫ੍ਰੀਕੁਐਂਸੀ ਲੌਕ ਵਾਲਾ ਸਿਸਟਮ ਹੈ ਉਹਦੇ 'ਚ ਤਾਂ ਫਿਰ ਤੁਸੀਂ ਕੱਟ ਆਫ ਹੋ ਜਾਂਦੇ ਹੋ, ਤੁਹਾਡਾ ਕਿਸੇ ਹੋਰ ਵਾਕੀ ਨਾਲ ਲੈਣਾ ਦੇਣਾ ਨਹੀਂ ਹੈ, ਬਸ਼ਰਤੇ ਚਾਹੇ ਉਹ ਸੇਮ ਬ੍ਰਾਂਡ ਦਾ ਹੋਵੇ, ਸੇਮ ਮਾਡਲ ਹੋਵੇ, ਕੋਈ ਮੈਟਰ ਨਹੀਂ ਕਰਦੀ ਇਹ ਚੀਜ਼। ਬਸ ਤੁਸੀਂ ਲੌਕ ਕਰਾਤਾ ਤੇ ਉਹ ਲੌਕ ਹੀ ਰਹਿ ਜਾਣਾ ਆ। ਉਹਦਾ ਇੱਕ ਸਭ ਤੋਂ ਬੜਾ ਨੈਗੇਟਿਵ ਪੁਆਇੰਟ ਇਹ ਆ। ਹੁਣ ਜਦੋਂ ਆਪਾਂ ਸਪੀਤੀ ਗਏ ਸੀ, ਮੈਂ ਇਸ ਚੀਜ਼ ਨੂੰ ਉੱਥੇ ਬਹੁਤ ਫੀਲ ਕੀਤਾ। ਇਹਦਾ ਇੱਕ ਨੰਬਰ ਚੈਨਲ ਤੇ ਦੋ ਤਿੰਨ ਨੰਬਰ ਚੈਨਲ, ਇਹ ਦੋ ਚੈਨਲ ਆ ਮੋਸਟਲੀ ਜਿੱਥੇ ਜ਼ਿਆਦਾਤਰ ਇਹ ਫ੍ਰੀਕੁਐਂਸੀ ਕੈਚ ਕਰ ਲੈਂਦਾ ਆ। ਤੇ ਲਦਾਖ ਜਾਂ ਸਪੀਤੀ ਇਹੋ ਜਿਹੇ ਏਰੀਏ 'ਚ ਤੁਹਾਨੂੰ ਵਾਕੀ ਟਾਕੀ ਆਮ ਹੀ ਦੇਖਣ ਨੂੰ ਮਿਲ ਜਾਣਗੇ, ਹਰ ਪਰਸਨ ਕੋਲ ਹੋਊਗਾ ਹੀ, ਕਿਸੇ ਹੋਟਲ ਵਾਲੇ ਕੋ, ਕਿਸੇ ਕੈਫੇ ਵਾਲੇ ਕੋ, ਕਿਉਂਕਿ ਉਸੇ ਜਗ੍ਹਾ ਤੇ ਇਹਦਾ ਯੂਜ਼ ਇੰਨਾ ਕੁ ਜ਼ਿਆਦਾ ਹੈ ਨਾ, ਉਹ ਆਰਡਰ ਕਰਨਾ ਜਾਂ ਕਿਸੇ ਨਾਲ ਗੱਲ ਕਰਨੀ ਈਜ਼ੀ, ਆਪਣੇ ਘਰਾਂ 'ਚ ਵੀ ਕਮਿਊਨੀਕੇਟ ਕਰਨ ਵਾਸਤੇ ਉਹਨਾਂ ਨੇ ਰੱਖੇ ਹੋਏ ਆ ਇਹ, ਕਿਉਂਕਿ ਜ਼ਿਆਦਾਤਰ ਉੱਥੇ ਹੋਮ ਸਟੇਜ਼ ਹੁੰਦੇ ਆ, ਹੋਟਲਸ ਹੁੰਦੇ ਆ, ਤੇ ਉੱਥੇ ਇਹਦੀ ਲੋੜ ਬਹੁਤ ਜ਼ਿਆਦਾ ਰਹਿੰਦੀ ਆ। ਤੇ ਮੰਨ ਲਓ ਜੇ ਤੁਸੀਂ ਉਹੋ ਜਿਹੇ ਏਰੀਏ 'ਚ ਵੀ ਕਿਤੇ ਫਸ ਜਾਂਦੇ ਹੋ, ਬਸ ਤੁਹਾਡੇ ਕੋਲ ਇੱਕ ਬਹੁਤ ਵਧੀਆ ਆਪਸ਼ਨ ਆ, ਤੁਸੀਂ ਇਹਦੇ ਚੈਨਲ ਸਵਿਚ ਕਰਕੇ ਕਮਾਂਡ ਦੇ ਕੇ ਪਤਾ ਕਰ ਸਕਦੇ ਹੋ। ਜੇ ਤੁਹਾਡੀ ਆਵਾਜ਼ ਕਿਸੇ ਤੱਕ ਪਹੁੰਚਦੀ ਹੋਈ ਤਾਂ ਤੁਸੀਂ ਬੜੇ ਆਰਾਮ ਨਾਲ ਉੱਥੋਂ ਰਿਕਵਰੀ ਕਰ ਲੈਂਦੇ ਆ। ਹੁਣ ਗੱਲ ਕਰਦੇ ਆ ਰੇਂਜ ਦੀ, ਡਿਸਟੈਂਸ ਕਿੰਨਾ ਕਵਰ ਕਰਦਾ ਆ, ਸੱਚੀ ਦਸ ਕਿਲੋਮੀਟਰ ਚੱਲਦਾ ਜਾਂ ਛੇ ਕਿਲੋਮੀਟਰ ਚੱਲਦਾ। ਮੈਂ ਤੁਹਾਨੂੰ ਰਿਐਲਿਟੀ ਦੱਸਦਾ, ਕਿਲੋਮੀਟਰ ਤੁਸੀਂ ਗੂਗਲ ਮੈਪ ਤੇ ਸਰਚ ਕਰਕੇ ਤੁਸੀਂ ਆਰਾਮ ਨਾਲ ਇਹਦਾ ਮੇਜਰ ਕਰ ਸਕਦੇ ਵੀ ਕਿੰਨੇ ਕਿਲੋਮੀਟਰ ਸੀਗੇ। ਮੈਂ ਜਦੋਂ ਸਪੀਤੀ ਗਿਆ ਸੀ, ਮੇਰੇ ਨਾਲ ਸੰਧੂ ਸੀਗਾ, ਸੰਧੂ ਤੇ ਇੱਕ ਬਾਈ ਹੋਰ ਸੀ ਆਪਣਾ, ਉਹ ਚਲੇ ਗਏ ਜੀ ਕੀ ਮੋਨੈਸਟਰੀ, ਮੈਂ ਸੀਗਾ ਰੰਗਰਿਕ। ਇਹ ਦੋਵੇਂ ਬਹੁਤ ਜ਼ਿਆਦਾ ਡਿਸਟੈਂਸ ਤੇ ਆ ਉੱਥੇ। ਤੁਸੀਂ ਜੇ ਤੁਸੀਂ ਚੈੱਕ ਕਰੋਗੇ ਨਾ ਗੂਗਲ ਤੇ, ਜਾਂ ਜਿਹੜੇ ਬੰਦੇ ਗਏ ਉਹਨਾਂ ਨੂੰ ਤਾਂ ਪਤਾ ਹੀ ਆ। ਮੈਂ ਰੰਗਰਿਕ 'ਚ ਖੜਾ ਹੋ ਕੇ ਇਹਦੇ ਨਾਲ ਕਮਿਊਨੀਕੇਟ ਕਰ ਰਿਹਾ ਸੀ ਉਹਨਾਂ ਨੇ, ਤੇ ਉਹ ਉਸ ਟਾਈਮ ਕੀ ਮੋਨੈਸਟਰੀ ਖੜੇ ਸੀ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਾਈ ਕਿੰਨਾ ਕੁ ਜ਼ਿਆਦਾ ਇਹ ਰਿਲਾਇਬਲ ਹੈਗਾ ਆ। ਔਰ ਬਾਈ ਬਰੂਟ ਫੋਰਸ ਆਲਵੇਜ਼ ਆਪਾਂ ਨੂੰ ਤਾਂ ਬਾਈ ਬਹੁਤ ਪਸੰਦ ਆ। ਚਲੋ ਕੋਈ ਹੋਰ ਆਊਗਾ ਸਾਡੇ ਕੋਲ ਜਾਂ ਕੋਈ ਹੋਰ ਵਾਕੀ ਟਾਕੀ ਆਊਗਾ, ਜੇ ਇਸ ਤੋਂ ਮੈਨੂੰ ਪਰਫੈਕਟ ਲੱਗਦਾ ਮੈਂ ਉਹਦੀ ਵੀਡੀਓ ਜ਼ਰੂਰ ਪਾਊਂਗਾ। ਪਰ ਫਿਲਹਾਲ ਫਿਲਹਾਲ ਮੈਂ ਪੈਸੇ ਲਾਏ, ਮੈਂ ਇਹਨੂੰ ਟੈਸਟ ਕੀਤਾ, ਸਾਰੀਆਂ ਚੀਜ਼ਾਂ ਤੇ ਖਰਾ ਉਤਰਿਆ, ਤਾਂ ਮੈਂ ਇਹਦੀ ਰਿਵਿਊ ਵੀਡੀਓ ਪਾਈ। ਨਹੀਂ ਤੁਹਾਨੂੰ ਮੇਰੀ ਆਦਤ ਦਾ ਪਤਾ ਹੈ, ਮੈਂ ਉਸ ਪ੍ਰੋਡਕਟ ਦੀ ਕਦੀ ਵੀਡੀਓ ਨਹੀਂ ਪਾਉਂਦਾ ਜਿਹੜਾ ਮੈਂ ਯੂਜ਼ ਨਾ ਕੀਤਾ ਹੋਵੇ ਜਾਂ ਮੈਂ ਹੰਢਾਇਆ ਨਾ ਹੋਵੇ। ਇਹ ਇਹਦੇ ਬਾਰੇ ਮੈਂ ਤੁਹਾਨੂੰ ਤਾਂ ਦੱਸ ਰਿਹਾ, ਇੱਕ ਤਾਂ ਮੈਂ ਯੂਜ਼ ਬਹੁਤ ਕਰ ਲਿਆ, ਠੀਕ ਹੈ, ਹੰਢਾ ਲਿਆ ਚੰਗੇ ਤਰੀਕੇ ਨਾਲ। ਦੂਜੀ ਗੱਲ, ਇਹ ਬਾਈ ਮੇਰੀਆਂ ਉਮੀਦਾਂ ਤੇ ਖਰਾ ਵੀ ਉਤਰਿਆ ਆ, ਠੀਕ ਹੈ। ਇਹਦੇ ਨੈਗੇਟਿਵ ਪੁਆਇੰਟ ਜੇ ਮੈਂ ਕਹਿ ਦੇਵਾਂ, ਨੈਗੇਟਿਵ ਪੁਆਇੰਟ ਬਸ ਮੈਨੂੰ ਇਹ 'ਚ ਇਹ ਲੱਗਾ ਹਲੇ ਤੱਕ, ਇਹਦੇ 'ਚ ਸੀ ਟਾਈਪ ਚਾਰਜਰ ਨਹੀਂ ਹੈਗਾ, ਜੋ ਮੈਨੂੰ ਸਭ ਤੋਂ ਜ਼ਿਆਦਾ ਨੈਗੇਟਿਵ ਪੁਆਇੰਟ ਲੱਗਦਾ ਇਸ ਵਾਕੀ ਦੇ ਅੰਦਰ, ਕਿਉਂਕਿ ਮੋਸਟਲੀ ਆਪਾਂ ਟਰੈਵਲ ਕਰਦੇ ਹਾਂ ਜਾਂ ਆਉਂਦੇ ਜਾਂਦੇ ਹਾਂ, ਸਾਡੇ ਕੋਲ ਗੱਡੀਆਂ 'ਚ ਸੀ ਟਾਈਪ ਕੇਬਲ ਆਮ ਹੀ ਮਿਲ ਜਾਂਦੀ ਹੈ। ਇਹਦਾ ਜਿਹੜਾ ਚਾਰਜਰ ਆ ਉਹ ਕਾਫੀ ਡਿਫਰੈਂਟ ਜਿਹਾ ਆ, ਮਤਲਬ ਉਹਦੇ ਲਈ ਤੁਹਾਨੂੰ ਇੱਕ ਅਡਾਪਟਰ ਆ ਜਾਂ ਇੱਕ ਸਾਈਡ ਤੇ ਇੱਕ ਸਟੇਸ਼ਨ ਮਿਲੂਗਾ, ਉਹਦੇ 'ਚ ਤੁਸੀਂ ਇਹਨੂੰ ਫਸਾਓ ਤੇ ਇਹ ਚਾਰਜ ਹੋ ਜਾਂਦਾ ਆ। ਗੱਡੀ ਦੇ ਵਿੱਚ ਜੇ ਤੁਸੀਂ D C to A C ਆਪਣਾ ਕਨਵਰਟਰ ਨਹੀਂ ਲਾਇਆ ਤਾਂ ਤੁਸੀਂ ਇਹਨੂੰ ਚਾਰਜ ਨਹੀਂ ਕਰ ਸਕਦੇ। ਤੁਹਾਨੂੰ ਕਿਸੇ ਹੋਟਲ 'ਚ ਰੁਕਣਾ ਪੈਣਾ ਜਾਂ ਤੁਹਾਨੂੰ ਕਿਸੇ ਕੈਫੇ 'ਚ ਰੁਕਣਾ ਪੈਣਾ ਜਾਂ ਘਰੋਂ ਇਹ ਵਰੀ ਰਹਿੰਦੀ ਹੈ ਇਹਦੀ। ਮੈਂ ਸਿੱਧਾ ਕਹੂੰਗਾ, ਮੈਨੂੰ ਆਹ ਕਮੀ ਲੱਗਦੀ ਤੇ ਮੈਨੂੰ ਵਰੀ ਵੀ ਰਹਿੰਦਾ ਵੀ ਯਾਰ ਜੇ ਸਵੇਰੇ ਆਫ ਰੋਡ ਤੇ ਜਾਣਾ, ਪਹਿਲਾਂ ਇਹਨੂੰ ਚਾਰਜ ਕੀਤਾ ਕਿ ਨਹੀਂ ਕੀਤਾ। ਪਰ ਇਹਦੀ ਬੈਟਰੀ ਇੰਨੀ ਵੀ ਗਈ ਗੁਜਰੀ ਨਹੀਂ ਹੈ, ਮੈਂ ਇਹ ਵੀ ਤੁਹਾਨੂੰ ਦੱਸ ਦਿੰਦਾ, ਇਹਦਾ ਬੈਕਅਪ ਬਹੁਤ ਸੋਹਣਾ ਆ। ਲਗਾਤਾਰ ਅਸੀਂ ਦੋ ਦਿਨ ਵੀ ਔਨ ਔਨ ਛੱਡਿਆ ਇਹਨੂੰ ਤਾਂ ਇਹਦਾ ਬੈਕਅਪ ਬਹੁਤ ਵਧੀਆ ਰਿਹਾ। ਤੀਸਰੇ ਦਿਨ ਆਪਾਂ ਇਹਨੂੰ ਚਾਰਜ ਲਾਇਆ ਤਾਂ ਵਧੀਆ ਸੀਗਾ। ਪਰ ਇਹਦੇ 'ਚ ਜੇ ਸੀ ਟਾਈਪ ਚਾਰਜਰ ਆ ਜੇ ਨਾ ਕੰਪਨੀ ਵੱਲੋਂ, ਯਾਰ ਮੈਂ ਕਹਿੰਦਾ ਕਿਆ ਹੀ ਬਾਤਾਂ ਹੋ ਜਾਣਗੀਆਂ। ਇਸ ਤੋਂ ਥੱਲੇ ਵਾਲੇ ਵਰਜਨ 'ਚ ਆਉਂਦਾ ਹੈ ਪਰ ਇਹ 'ਚ ਨਹੀਂ ਆਉਂਦਾ। ਇਹ ਚੀਜ਼ ਬਈ ਆਪਣੇ ਲਈ ਤਾਂ ਵਰਥ ਆ ਤੇ ਮੈਂ ਸਾਰੇ ਵੀਰਾਂ ਨੂੰ ਸਾਰੇ ਇਹਦੇ ਜਿਹੜੇ ਵੀ ਤੁਹਾਡੇ ਸਵਾਲ ਆ ਉਹਨਾਂ ਦਾ ਆਨਸਰ ਦੇ ਚੁੱਕਿਆ ਆ। ਜੇ ਫਿਰ ਵੀ ਕੋਈ ਤੁਹਾਡਾ ਕੋਈ ਸਵਾਲ ਰਹਿੰਦਾ ਹੈ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਤੁਹਾਨੂੰ ਇਹਦੇ 'ਚ ਕੋਈ ਤੁਸੀਂ ਬਾਏ ਕੀਤਾ, ਤੁਹਾਨੂੰ ਪ੍ਰੋਬਲਮ ਆਈ ਜੋ ਮੈਂ ਨਹੀਂ ਦੱਸੀ, ਕਿਉਂਕਿ ਮੈਨੂੰ ਪ੍ਰੋਬਲਮ ਆਈ ਨਹੀਂ, ਬਸ ਜਿਹੜੀ ਪ੍ਰੋਬਲਮ ਹੈਗੀ ਸੀ ਟਾਈਪ ਚਾਰਜਰ ਦੀ ਉਹ ਮੈਂ ਤੁਹਾਨੂੰ ਦੱਸਤੀ। ਚਾਰ ਮੇਰੇ ਤੋਂ ਡਿਫਰੈਂਟ ਜੇ ਤੁਹਾਨੂੰ ਕੋਈ ਪ੍ਰੋਬਲਮ ਫੇਸ ਕੀਤੀ ਹੈ ਤੁਸੀਂ ਇਹਦੇ ਨਾਲ ਤਾਂ ਤੁਸੀਂ ਇਹ ਕਮੈਂਟ ਕਰੋ, ਉਹਦੇ ਬਾਰੇ ਮੈਂ ਸਰਚ ਕਰੂੰਗਾ, ਪਤਾ ਕਰੂੰਗਾ, ਫਿਰ ਉਸ ਬਾਰੇ ਵੀ ਆਪਾਂ ਇਸ ਤੇ ਸੋਲਿਊਸ਼ਨ ਜਾਂ ਇਹਦਾ ਜੋ ਵੀ ਬਣਦਾ ਆ ਉਹ ਕਾਰਵਾਈ ਆਪਾਂ ਕਰਾਂਗੇ, ਵਲੌਗ ਪਾ ਦਾਂਗੇ ਇਹਦੇ ਬਾਰੇ ਵੀ ਆਹ ਵੀ ਬਾਈ ਕਮੀ ਹੈਗੀ ਆ, ਕੰਪਨੀ 'ਚ ਸੁਧਾਰ ਕਰੇ। ਫਿਲਹਾਲ ਆਹੀ ਸੀ ਇਹਦਾ ਰਿਵਿਊ, ਠੀਕ ਹੈ ਜੀ। ਤੇ ਇੱਕ ਵਾਰੀ ਮੈਂ ਤੁਹਾਨੂੰ ਇਹ ਦੱਸ ਦਿੰਦਾ ਸ਼ਾਰਟ ਟਿਪਸ ਜੀ ਕਿ ਇਹਦਾ ਯੂਜ਼ ਕਿੱਦਾਂ ਕਰਨਾ ਇਹਨੂੰ। ਬਹੁਤ ਥੋੜ੍ਹਾ ਥੋੜ੍ਹਾ ਨੇੜੇ ਆ ਜਾਓ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਇਹਦਾ ਜਿਹੜਾ ਆ ਬੇਸਿਕ ਇੰਟਰਫੇਸ ਆਉਂਦਾ ਆ, ਠੀਕ ਹੈ। ਤੁਸੀਂ ਇਹਨੂੰ ਦੇਖ ਸਕਦੇ ਹੋ, ਬਰੂਟ ਫੋਰਸ ਦੀ ਬ੍ਰਾਂਡਿੰਗ ਆ, ਇੱਥੇ ਮਾਈਕ ਆ, ਆਹ ਦੋ ਜਿਹੜੇ ਸਲੋਟ ਆ ਸਪੀਕਰ ਦੇ ਆ। ਇਹਨੂੰ ਜਸਟ ਤੁਸੀਂ ਔਨ ਕਰੋਗੇ, ਠੀਕ ਹੈ, ਇਹਦੀ ਆਵਾਜ਼ ਜਿਹੜੀ ਆ ਉਹ ਐਡਜਸਟ ਹੋ ਜਾਂਦੀ ਆ, ਠੀਕ ਹੈ। ਇਹਦੇ ਆ ਚੈਨਲ ਆ, ਠੀਕ ਹੈ, ਛੋਟਾ ਸਵਿਚ ਆਵਾਜ਼ ਦਾ ਆ, ਵੱਡਾ ਚੈਨਲ ਦਾ ਆ। ਇਹਦੇ 'ਚ ਇੱਕ ਮਾਈਨਸ ਪੁਆਇੰਟ ਥੋੜ੍ਹਾ ਜਿਹਾ ਇਹ ਵੀ ਹੈ, ਚਲੋ ਆਪਾਂ ਤਾਂ ਯੂਜ਼ ਕਰ ਰਹੇ, ਆਪਾਂ ਨੂੰ ਨਹੀਂ ਲੱਗਦਾ ਇਹਨਾਂ, ਇਹਦੇ ਚੈਨਲ ਲੌਕ ਨਹੀਂ ਹੁੰਦੇ। ਅਗਰ ਤੁਹਾਡਾ ਹੱਥ ਵੱਜ ਗਿਆ, ਠੀਕ ਹੈ, ਤੇ ਇਹਦੇ ਚੈਨਲ ਜਿਹੜੇ ਲੌਕ ਨਹੀਂ ਹੁੰਦੇ, ਉਹ ਚੇਂਜ ਹੋ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ। ਹਾਂ, ਆਵਾਜ਼ ਜ਼ਿਆਦਾ ਹੋਈ ਤਾਂ ਪਤਾ ਲੱਗ ਹੀ ਜਾਂਦਾ ਹੈ, ਠੀਕ ਹੈ। ਵੈਸੇ ਥੋੜ੍ਹਾ ਜਿਹਾ ਰਹਿੰਦਾ ਆ, ਕੰਪਲਿਕੇਟਿਡ ਜਿਹਾ ਹੈਗਾ ਯਾਰ ਇਹ। ਤੇ ਇਹਦੇ 'ਚ ਸਾਈਡ 'ਚ ਤੁਹਾਨੂੰ ਦੋ ਤਿੰਨ ਸੁੱਚ ਮਿਲ ਜਾਂਦੇ ਆ। ਆਹ ਹੈ ਜੀ ਪੁਸ਼ ਟੂ ਟਾਲਕ, ਜਿਹਨੂੰ ਪੀ ਟੀ ਟੀ ਕਹਿ ਦਿੰਦੇ ਆ। ਇਹਨੂੰ ਤੁਸੀਂ ਜਦੋਂ ਪੁਸ਼ ਕਰੋਗੇ ਤਾਂ ਸਾਹਮਣੇ ਵਾਲੇ ਵਾਕੀ ਟਾਕੀ ਕੋਲ ਆਵਾਜ਼ ਜਾਊਗੀ, ਜਦੋਂ ਇਹਨੂੰ ਛੱਡ ਦੋਗੇ ਤਾਂ ਬੰਦ ਹੋ ਜਾਊਗੀ। ਜੇ ਤੁਸੀਂ ਇਹਨੂੰ ਦੱਬ ਕੇ ਰੱਖਿਆ ਤੇ ਸਾਹਮਣੇ ਵਾਲੇ ਨੇ ਤੁਹਾਨੂੰ ਕੁਝ ਬੋਲਣਾ, ਉਹ ਤੁਸੀਂ ਸੁਣ ਨਹੀਂ ਪਾਓਗੇ, ਕਿਉਂਕਿ ਇਹਦਾ ਕੰਮ ਹੀ ਇਹੀ ਹੈ। ਜਦੋਂ ਤੱਕ ਤੁਸੀਂ ਇਸ ਬਟਨ ਨੂੰ ਛੱਡੋਗੇ ਨਹੀਂ, ਇਹ ਉਧਰੋਂ ਜਿਹੜੀ ਹੈ ਕਮਾਂਡ ਨਹੀਂ ਲੈ ਪਾਊਗਾ। ਜਿਹੜੀਆਂ ਮੇਨ ਮੇਨ ਚੀਜ਼ਾਂ ਸੀ, ਇਹਦੀ ਪ੍ਰਾਈਸਿੰਗ, ਰਿਲਾਇਬਿਲਟੀ, ਰਿਪੇਅਰ ਤੇ ਇਹਦਾ ਫਾਇਦਾ ਨੁਕਸਾਨ, ਉਹ ਮੈਂ ਤੁਹਾਨੂੰ ਇਸ ਟਾਈਮ ਕਲੀਅਰ ਕਰ ਦਿੱਤਾ ਹੈ। ਹੋਪ ਕਰਦਾ ਤੁਹਾਨੂੰ ਇਹ ਚੀਜ਼ ਜਿਹੜੀ ਹੈ, ਮੇਰਾ ਰਿਵਿਊ ਜਿਹੜਾ ਉਹ ਵਧੀਆ ਲੱਗਿਆ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਨਵੇਂ ਬੰਦੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
Motherfucking designer on right now.